ਕੇਂਦਰ ਦੀ ਮੋਦੀ ਸਰਕਾਰ ਵੱਲੋਂ ਪੇਸ਼ ਕੀਤੇ ਗਏ ਆਮ ਬਜਟ ਵਿੱਚੋਂ ਕਿਸਾਨ ਮਜ਼ਦੂਰਾਂ ਨੂੰ ਪੂਰੇ ਤਰੀਕੇ ਨਾਲ ਅੱਖੋਂ ਪਰੋਖੇ ਕਰਨ ਦੇ ਇਲਜ਼ਾਮ ਲੱਗਦੇ ਪਏ ਨੇ ਅਤੇ ਇਹ ਵੀ ਇਲਜ਼ਾਮ ਲੱਗਦੇ ਪਏ ਹੈ ਕਿ ਸਰਕਾਰ ਦਿੱਲੀ ਮੋਰਚੇ ਤੋਂ ਮਿਲੀ ਸ਼ਿਕਸਤ ਤੋਂ ਬਾਅਦ ਬੌਖਲਾਈ ਹੋਈ ਹੈ। ਇਹ ਕਹਿਣਾ ਹੈ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਆਗੂਆਂ ਦਾ, ਜਿਨ੍ਹਾਂ ਦੇ ਵੱਲੋਂ ਬਟਾਲਾ ਵਿਖੇ ਬਜਟ ਦਾ ਵਿਰੋਧ ਕੀਤਾ ਗਿਆ ਅਤੇ ਮੋਦੀ ਸਰਕਾਰ ਦੇ ਪੁਤਲੇ ਸਾੜੇ ਗਏ।
ਮੈਂ ਹਰਵਿੰਦਰ ਸਿੰਘ ਮਸਾਣੀਆਂ ਜੀ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ Punjab, ਸੂਬਾ ਪੱਧਰੀ ਕਾਲ ਤੇ ਇਸ ਸਮੇਂ ਬਟਾਲੇ ਦੇ ਸੁੱਖਾ ਸਿੰਘ ਮਹਿਤਾਬ ਸਿੰਘ ਚੌਂਕ ਤੋਂ ਜੀ ਆਪ ਜੀ ਦੇ ਨਾਲ ਇਹ ਜਾਣਕਾਰੀ ਸਾਂਝੀ ਕਰਦੇ ਹਾਂ ਕਿ ਸਾਡੀ ਅੱਜ ਜੋ ਸੂਬਾ ਪੱਧਰੀ ਕਾਲ ਸੀਗੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਨਿਰਮਲਾ ਸੀਤਾਰਮਣ ਜੀ ਦੇ ਪੁਤਲੇ ਫੂਕਣ ਦੀ, ਉਹ ਸਾਡਾ ਵਿਰੋਧ ਆ ਕਿ ਜਿਹੜਾ ਨਵਾਂ ਬਜਟ ਪੇਸ਼ ਕੀਤਾ ਸਰਕਾਰ ਨੇ, ਉਹ ਬਿਲਕੁਲ ਕਿਸਾਨੀ ਦੇ ਪੱਖ 'ਚ ਨਹੀਂ ਦਿੱਤਾ ਗਿਆ, ਮਜ਼ਦੂਰਾਂ ਦੇ ਪੱਖ 'ਚ ਨਹੀਂ ਦਿੱਤਾ ਗਿਆ। ਕਹਿਣ ਤੋਂ ਭਾਵ ਕਿ ਮੱਧਮ ਵਰਗ ਦੇ ਲਈ ਉਸ ਬਜਟ ਦੇ ਵਿੱਚ ਕੁਝ ਨਹੀਂ ਰੱਖਿਆ ਗਿਆ, ਕੇਵਲ ਤੇ ਕੇਵਲ ਉਦਯੋਗ ਨੂੰ ਪ੍ਰਮੋਟ ਕੀਤਾ ਗਿਆ, ਉਹ ਇੰਡਸਟਰੀ ਨੂੰ ਪ੍ਰਮੋਟ ਕੀਤਾ ਗਿਆ ਜਿਹੜੀ ਇੰਡਸਟਰੀ ਜਿਹੜੀ ਸੀ ਸਰਕਾਰ ਬਦਲਵੇਂ ਰੂਪ 'ਚ ਤਿੰਨ ਕਾਲੇ ਕਾਨੂੰਨਾਂ ਦੇ ਵਿੱਚ ਐਗਰੀਕਲਚਰ ਇੰਡਸਟਰੀ ਕਹਿੰਦੀ ਸੀ ਜਿਹਨੂੰ, ਅੱਜ ਉਹ ਉਦਯੋਗ ਜਿਹੜੇ ਨੇ ਉਹ ਵੱਖਰੇ ਰੂਪ 'ਚ ਪ੍ਰਮੋਟ ਹੋਏ ਨੇ। ਇਨਕਮ ਟੈਕਸ ਦੇ ਨਾਂ ਤੇ ਅੰਕੜਿਆਂ ਨੂੰ ਉੱਤੇ ਥੱਲੇ ਕਰਕੇ ਲੋਕਾਂ ਦੀ ਵੱਡੀ ਲੁੱਟ ਕੀਤੀ ਗਈ ਆ। ਅੰਕੜਿਆਂ ਨੂੰ ਵਧਾ ਘਟਾ ਕੇ ਫਾਇਦਾ ਸਰਕਾਰ ਨੂੰ ਹੋਇਆ, ਜਦ ਕਿ ਪਹਿਲਾਂ ਚੱਲਦੀ ਸਕੀਮ ਦੇ ਤਹਿਤ ਇਨਕਮ ਟੈਕਸ ਦੇ ਵਿੱਚ ਜਿਹੜਾ ਬਚਾਅ ਸੀਗਾ ਉਹ ਲੋਕਾਂ ਦਾ ਹੁੰਦਾ ਸੀਗਾ। ਖੇਤੀ ਦੀ ਫੀਸਦ ਦਰ ਕਰਦੇ ਹਾਂ, ਪਿਛਲੀ ਵਾਰੀ ਤਿੰਨ ਪੁਆਇੰਟ ਚੁਰਾਸੀ ਸੀ, ਇਸ ਵਾਰੀ ਤਿੰਨ ਸੌ ਵੀਹ ਆ। ਸਾਢੇ ਸੱਤ ਲੱਖ ਕਰੋੜ ਦਾ ਪ੍ਰਪੋਜ਼ਲ ਰੱਖਣ ਵਾਲੀ ਸਰਕਾਰ ਨਰੇਗਾ ਦੀਆਂ ਸਕੀਮਾਂ ਵਾਸਤੇ ਤਿਹੱਤਰ ਹਜ਼ਾਰ ਕਰੋੜ ਤੋਂ ਘਟਾ ਕੇ ਸੱਠ ਹਜ਼ਾਰ ਕਰੋੜ ਤੇ ਲੈ ਕੇ ਆਈ ਆ। ਜਿੱਥੇ ਮੱਛੀ ਪਾਲਣ ਦੇ ਧੰਦੇ ਨੂੰ ਪ੍ਰਮੋਟ ਕਰਨ ਦੀਆਂ ਗੱਲਾਂ ਕਰਦੇ ਨੇ, ਉੱਥੇ Punjab ਸੂਬੇ ਦੇ ਵਿੱਚ ਜਿੱਥੇ ਪਾਣੀ ਪ੍ਰਧਾਨ ਸੂਬਾ, ਜਿਹਦੇ ਕੋਲ ਪਾਣੀ ਆ ਇਸ ਸਮੇਂ, ਜਿੱਥੇ ਫਸਲੀ ਬਦਲਾਵ ਹੋ ਸਕਦੇ ਸੀ, ਪਰ ਫਸਲੀ ਬਦਲਾਵ ਕਰਨ ਵਾਸਤੇ ਸਰਕਾਰ ਨੇ ਕੋਈ ਵੀ ਪੱਖ ਜਿਹੜਾ ਇਸ ਬਜਟ ਦੇ ਵਿੱਚ ਨਹੀਂ ਰੱਖਿਆ। ਅਸੀਂ ਮੋਢੋ ਤੌਰ ਤੇ ਤੇ ਮੂਲ ਤੌਰ ਤੇ ਕਹਿੰਦੇ ਹਾਂ ਕਿ ਬਜਟ ਜਿਹੜਾ ਉਹ ਕਿਸਾਨੀ ਅੰਦੋਲਨ ਦੀ ਭੜਾਸ ਲੱਗਦਾ ਕਿ ਕਿਸਾਨੀ ਅੰਦੋਲਨ ਦੀ ਜਿਹੜੀ ਤਲਖੀ ਸੀਗੀ ਦੇਸ਼ ਦੇ ਪ੍ਰਧਾਨ ਮੰਤਰੀ ਨੂੰ, ਇਸ ਦੇਸ਼ ਦੀਆਂ ਸਰਕਾਰਾਂ ਨੂੰ, ਉਹ ਇਸ ਆਖਰੀ ਬਜਟ ਦੇ ਵਿੱਚ ਸਰਕਾਰ ਨੇ ਬਾਹਰ ਕੱਢੀ ਆ। ਅਸੀਂ ਸਖਤ ਵਿਰੋਧ ਕਰਦੇ ਹਾਂ ਜੀ।
ਅੱਜ ਅਸੀਂ ਬਟਾਲੇ ਦੇ ਸੁੱਖਾ ਸਿੰਘ ਚੌਂਕ ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਸੀਤਾਰਮਨ ਦਾ ਜਿਹੜਾ ਅੱਜ ਪੁਤਲਾ ਫੂਕ ਰਹੇ ਹਾਂ, ਕਿਉਂਕਿ ਸਰਕਾਰ, ਭਾਰਤ ਸਰਕਾਰ ਦਾ ਜਿਹੜਾ ਇਹ ਆਖਰੀ ਬਜਟ ਸੀਗਾ, ਉਹਦੇ ਵਿੱਚ ਬੜੀਆਂ ਆਸਾਂ ਸੀਗੀਆਂ ਕਿਸਾਨਾਂ ਨੂੰ ਵੀ ਕੋਈ ਖੇਤੀ ਨੂੰ ਪ੍ਰਮੋਟ ਕਰਨ ਵਾਸਤੇ ਕੋਈ ਸੁਵਿਧਾ ਕੋਈ ਲਿਆਉਣਗੇ ਕੋਈ, ਪਰ ਕੋਈ ਵੀ ਜਿਹੜਾ ਇਹਨਾਂ ਨੇ ਕਿਸੇ ਦੇ ਸਬਸਿਡੀ ਜਾਂ ਕੋਈ ਪਰਾਲੀ ਨੂੰ ਸਾਂਭਣ ਵਾਸਤੇ ਕੋਈ ਸਬਸਿਡੀ ਜਾਂ ਹੋਰ ਸੰਦਾਂ ਤੇ ਸਬਸਿਡੀਆਂ ਦੀ ਗੱਲ ਇੱਕ ਵੀ ਜਿਹੜੀ ਆ ਉਹ ਗੱਲ ਨਹੀਂ ਕਿਸਾਨਾਂ ਵਾਸਤੇ ਕੀਤੀ। ਤੋ ਇਸੇ ਕਰਕੇ ਕਿਸਾਨਾਂ ਦੇ ਵਿੱਚ ਬਹੁਤ ਵੱਡਾ ਰੋਸ ਜਿਹੜਾ ਵਾ ਪਾਇਆ ਜਾ ਰਿਹਾ ਤੇ ਅੱਜ ਪੂਰੇ Punjab ਦੇ ਵਿੱਚ ਜਿਹੜੇ ਆ ਪ੍ਰਧਾਨ ਮੰਤਰੀ ਦੇ ਤੇ ਸੀਤਾਰਮਨ ਦੇ ਜਿਹੜੇ ਆ ਪੁਤਲੇ ਫੂਕੇ ਫੂਕੇ ਜਾ ਰਹੇ ਆ। ਤੇ ਇਹ ਸਾਡਾ ਸੰਘਰਸ਼ ਜਿਹੜਾ ਵਾ, ਜੇ ਸਾਡੀਆਂ ਮੰਗਾਂ ਵੱਲ ਕਿਸਾਨ ਨਾ ਧਿਆਨ ਦਿੱਤਾ ਗਿਆ ਤੇ ਫਿਰ ਇਹ ਜਿਹੜਾ ਸੰਘਰਸ਼ ਹੋਰ ਤਿੱਖਾ ਕਰਾਂਗੇ।
ਧਰਨੇ ਜਿਹੜੇ ਆ ਵੱਡੇ ਕਰਾਂਗੇ, ਲੋਕਾਂ ਨੂੰ ਲਾਮਬੰਦ ਕਰਕੇ ਜਿਹੜਾ ਵਾ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਚੌਵੀ ਦੇ ਵਿੱਚ ਇਹ ਭਾਰਤ ਸਰਕਾਰ ਦੀਆਂ ਇਲੈਕਸ਼ਨ ਜਦੋਂ ਹੋਣੀ ਆ, ਉਦੋਂ ਫਿਰ ਵੱਡੀ ਇਹਨਾਂ ਨੂੰ ਮਾਤ ਜਿਹੜੀ ਆ ਪਿੰਡਾਂ ਦੇ ਵਿੱਚ ਨਹੀਂ ਵੜਨ ਦਿਆਂਗੇ, ਇਹਨਾਂ ਨੂੰ ਵੋਟਾਂ ਜਿਹੜੀਆਂ ਨਹੀਂ ਪੈਣ ਦਿਆਂਗੇ। ਇਹ ਸਾਡੀ ਚੇਤਾਵਨੀ ਆ।
ਜਿਹੜੇ ਬੰਬੀਆਂ ਦੇ ਉੱਤੇ ਮੀਟਰ ਲੱਗਦੇ ਪਏ ਆ, ਉਹਨਾਂ ਨੂੰ ਕਿੱਦਾਂ ਵੇਖਦੇ ਤੁਸੀਂ?
ਹਾਂਜੀ, ਬਿਲਕੁਲ ਜੀ, ਕੱਲ੍ਹ ਹੀ ਅਜੇ ਅਖਬਾਰ ਦੇ ਵਿੱਚ ਅਸੀਂ ਪੜ੍ਹਿਆ ਵਾ ਵੀ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਸਰਕਾਰ ਨੇ। ਅਸੀਂ ਲਗਾਤਾਰ ਲੰਮੇ ਸਮੇਂ ਤੋਂ ਜਿਹੜਾ ਲੋਕਾਂ ਨੂੰ ਕਹਿ ਰਹੇ ਹਾਂ ਵੀ ਇਹ ਬਿਜਲੀ ਐਕਟ ਜਿਹੜਾ ਵਾ ਇਹ ਪ੍ਰਾਈਵੇਟ ਹੱਥਾਂ 'ਚ ਦੇਣ ਜਾ ਰਹੀ ਆ ਸਰਕਾਰ। ਜੇ ਪ੍ਰਾਈਵੇਟ ਹੱਥਾਂ 'ਚ ਚਲ ਗਿਆ, ਅੰਬਾਨੀਆਂ ਅਡਾਨੀਆਂ ਕੋਲ ਚਲ ਗਿਆ, ਤੇ ਵੱਡੀਆਂ ਜਿਹੜੀਆਂ ਵਾ ਸਜ਼ਾਵਾਂ ਲੋਕਾਂ ਨੂੰ ਮਿਲਣਗੀਆਂ। ਲਗਾਤਾਰ ਲੋਕਾਂ ਨੂੰ ਕਹਿੰਦੇ ਆ ਰਹੇ, ਘਰਾਂ ਦੇ ਬਿੱਲ ਵੀ ਪੰਦਰਾਂ ਤੋਂ ਵੀਹ ਰੁਪਈਏ ਯੂਨਿਟ ਜਿਹੜਾ ਲੋਕਾਂ ਨੂੰ ਪਊਗਾ, ਪੰਦਰਾਂ ਹਜ਼ਾਰ ਰੁਪਈਆ ਜਿਹੜੀ ਆ ਉਹ ਮੋਟਰ ਦਾ ਜਿਹੜਾ ਲੱਗੂਗਾ ਕਨੈਕਸ਼ਨ ਦਾ, ਉਤੋਂ ਚਿੱਪ ਵਾਲੇ ਮੀਟਰ ਜਿਹੜਾ ਸਰਕਾਰ ਜਿਹੜੇ ਲਾਊਗੀ, ਬਹੁਤ ਵੱਡਾ ਜਿਹੜਾ ਲੋਕਾਂ ਤੇ ਜਿਹੜਾ ਹਮਲਾ ਵਾ। ਇਹ ਲੋਕਾਂ ਨੂੰ ਅਪੀਲ ਕਰਨਾ ਚਾਹੁੰਦੇ ਆ, ਉੱਠੋ ਤੇ ਜਥੇਬੰਦਕ ਹੋ ਕੇ ਇਹਨਾਂ ਦਾ ਵਿਰੋਧ ਕਰਾਂਗੇ ਤੇ ਸਰਕਾਰ ਨੂੰ ਚੇਤਾਵਨੀ ਆ, ਇਹ ਤੁਹਾਡੇ ਕਾਨੂੰਨ ਬਿਲਕੁਲ ਜਿਹੜੇ ਆ ਲਾਗੂ ਨਹੀਂ ਹੋਣ ਦਿਆਂਗੇ, ਨਾ ਚਿੱਪ ਵਾਲੇ ਮੀਟਰ ਲੱਗਣ ਦਿਆਂਗੇ ਤੇ ਨਾ ਪਿੰਡਾਂ ਦੇ ਵਿੱਚ ਜਾਂ ਕਿਸੇ ਮੋਟਰਾਂ ਤੇ ਜਿਹੜੇ ਆ ਮੀਟਰ ਲੱਗਣ ਦਿਆਂਗੇ।
S M Z Punjab ਦੇ ਲਈ ਗੁਰਦਾਸਪੁਰ ਤੋਂ ਲੱਕੀ ਦੀ ਰਿਪੋਰਟ।
ਵਿਸ਼ਵ ਪ੍ਰਸਿੱਧ ਨੰਬਰ ਇੱਕ, ਪੈਂਤੀ ਸਾਲਾਂ ਦਾ ਵਿਸ਼ਾਲ ਅਨੁਭਵ, ਵਸ਼ੀਕਰਨ ਸਪੈਸ਼ਲਿਸਟ ਬਾਬਾ ਕਾਲੀਨਾਥ ਜੀ। ਜੋ ਕਹਿੰਦੇ ਨੇ ਉਹ ਕਰਕੇ ਵਿਖਾਉਂਦੇ ਨੇ। ਵਿਆਹ ਦੇ ਵਿੱਚ ਰੁਕਾਵਟ, ਵਿਦੇਸ਼ ਯਾਤਰਾ, ਵੀਜ਼ਾ ਵਿੱਚ ਦੇਰੀ, ਪਿਆਰ ਵਿੱਚ ਧੋਖਾ, ਵਪਾਰ ਦੇ ਵਿੱਚ ਘਾਟਾ, ਪ੍ਰੇਮ ਕਹਿਣੇ ਤੋਂ ਬਾਹਰ, ਤਲਾਕ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਸੰਤਾਨਹੀਨਤਾ, ਲਾਟਰੀ ਸੱਟਾ ਨੰਬਰ, ਹਰ ਥਾਂ ਤੋਂ ਨਿਰਾਸ਼, ਇੱਕ ਵਾਰ ਜ਼ਰੂਰ ਕਾਲ ਕਰੋ। ਮੇਰੇ ਤੋਂ ਪਹਿਲਾਂ ਕੰਮ ਕਰਨ ਵਾਲੇ ਨੂੰ ਇੱਕ ਕਰੋੜ ਦਾ ਇਨਾਮ, ਹਰ ਸਮੱਸਿਆ ਦਾ ਹਜ਼ਾਰ ਪ੍ਰਤੀਸ਼ਤ ਗਾਰੰਟਡ ਸਮਾਧਾਨ।